hallelujah. ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਖੁਦਾ ਤੁਹਾਨੂੰ ਬਰਕਤ ਦੇਵੇ, ਖੁਦਾ ਤੁਹਾਨੂੰ ਬਲੈਸ ਕਰੇ। ਔਰ ਮੇਰਾ ਵਿਸ਼ਵਾਸ ਹੈ ਕਿ ਤੁਸੀਂ ਯਿਸੂ ਦੇ ਜਿੰਦਾ ਅਤੇ ਜਲਾਲੀ ਨਾਂ ਦੇ ਵਿੱਚ ਠੀਕ ਹੋਵੋਗੇ। ਅਸੀਂ ਖੁਦਾ ਦਾ ਸ਼ੁਕਰ, ਖੁਦਾ ਦਾ ਧੰਨਵਾਦ ਕਰਦੇ ਹਾਂ ਅੱਜ ਦੇ ਦਿਨ ਦੇ ਲਈ। ਖੁਦਾ ਨੇ ਅੱਜ ਦਾ ਦਿਨ ਸਾਡੀ ਜ਼ਿੰਦਗੀ ਦੇ ਵਿੱਚ ਦਿੱਤਾ ਹੈ ਕਿ ਅਸੀਂ ਉਹਦਾ ਸ਼ੁਕਰ, ਉਹਦਾ ਧੰਨਵਾਦ ਕਰੀਏ। ਮੇਰਾ ਯਿਸੂ ਮੇਰਾ ਚਰਵਾਹਾ ਹੈ ਤੇ ਮੈਂ ਉਸ ਦੀ ਭੇਡ ਹਾਂ। ਮੇਰਾ ਯਿਸੂ ਮੇਰਾ ਚਰਵਾਹਾ ਹੈ ਤੇ ਮੈਂ ਉਸ ਦੀ ਭੇਡ ਹਾਂ, ਜੋ ਮੈਨੂੰ ਕਦੇ ਛੱਡ ਕੇ ਨਹੀਂ ਜਾਂਦਾ, ਹਮੇਸ਼ਾ ਮੇਰੇ ਨਾਲ ਨਾਲ ਹੈ ਰਹਿੰਦਾ, ਹਮੇਸ਼ਾ ਮੇਰੇ ਨਾਲ ਨਾਲ ਹੈ ਰਹਿੰਦਾ। ਉਹ ਮੈਨੂੰ ਹਰੇ ਹਰੇ ਘਾਹ ਦੀਆਂ ਜੂਹਾਂ ਵਿੱਚ ਹੈ ਬਿਠਾਉਂਦਾ, ਮੈਨੂੰ ਅੰਮ੍ਰਿਤ ਜਲ ਦਾ ਮਿੱਠਾ ਜਲ ਹੈ ਪਿਲਾਉਂਦਾ। ਮੈਂ ਕਿੰਜ ਭੁੱਲ ਜਾਵਾਂ ਉਸ ਦੇ ਅਹਿਸਾਨ, ਮੈਂ ਕਿੰਜ ਭੁੱਲ ਜਾਵਾਂ ਉਸ ਦੇ ਅਹਿਸਾਨ ਜੋ ਉਸਨੇ ਮੇਰੇ ਉੱਤੇ ਕੀਤੇ। ਉਹਨੇ ਮੇਰੀਆਂ ਸਜ਼ਾਵਾਂ ਆਪਣੇ ਤੇ ਲੈ ਲਈਆਂ। ਮੈਂ ਯਿਸੂ ਜੀ ਤੇਰੇ ਨਾਮ ਵਿੱਚ ਬਾਗੋ ਬਾਗ ਹੋਇਆ, ਤੇਰੇ ਸੱਚੇ ਪਿਆਰ ਵਿੱਚ ਮੇਰਾ ਯਿਸੂ ਜੀ ਮੈਂ ਖੋਇਆ, ਤੇਰੇ ਸੱਚੇ ਪਿਆਰ ਵਿੱਚ ਯਿਸੂ ਜੀ ਮੈਂ ਖੋਇਆ। ਮੈਂ ਪਿਆਰ ਤੇਰੇ ਨੂੰ ਇੰਨਾ ਮੰਨ ਲਿਆ ਏ, ਤੇਰੇ ਪਿਆਰ ਸੱਚੀ ਬੜਾ ਪਿਆਰਾ ਏ। ਮੈਂ ਪਿਆਰ ਤੇਰੇ ਨੂੰ ਇੰਨਾ ਮੰਨ ਲਿਆ, ਤੇਰਾ ਪਿਆਰ ਸੱਚੀ ਬੜਾ ਪਿਆਰਾ ਹੈ। ਮੇਰਾ ਯਿਸੂ ਮੇਰਾ ਚਰਵਾਹਾ ਹੈ, ਮੇਰਾ ਯਿਸੂ ਮੇਰਾ ਚਰਵਾਹਾ ਹੈ ਤੇ ਮੈਂ ਉਸ ਦੀ ਭੇਡ ਹਾਂ, ਤੇ ਮੈਂ ਉਸ ਦੀ ਭੇਡ ਹਾਂ। ਗੋਡ ਬਲੈਸ you ਸਾਰਿਆਂ ਨੂੰ।